ਹਸਪਤਾਲ ਆ ਕੇ ਧਮਕੀਆਂ ਦੇਣ ਡਿਆ, ਫੋਨ ਕਰਨ ਡਿਆ, ਧਮਕੀਆਂ ਲਾਉਣ ਡਿਆ ਸਾਨੂੰ।
ਇਹ ਪੁਲਿਸ ਵਾਲੇ ਕੀ ਕਰਨ ਡਏ ਨੇ? ਸਾਨੂੰ ਪਰਚਾ ਚਾਹੀਦਾ।
ਮੇਰੀ ਗੱਲ ਸੁਣ ਲਓ, ਆਪਾਂ ਧਰਨਾ
ਦੋ ਜਨਾਨੀਆਂ ਨੂੰ ਆ ਕੇ ਸ਼ਰੇਆਮ ਕੈਮਰੇ ਥੱਲੇ ਧਮਕੀ ਦੇ ਗਿਆ। ਪੁਲਿਸ ਕਹਿੰਦੇ ਪਰਚਾ ਨਹੀਂ ਹੋਣਾ। ਇਹ ਕਿੱਦਾਂ ਦੇ ਪ੍ਰਸ਼ਾਸਨ ਹੈ? ਸਾਨੂੰ ਪਰਚਾ ਚਾਹੀਦਾ, ਕਾਰਵਾਈ ਚਾਹੀਦੀ ਹੈ।
ਧਮਕੀਆਂ ਦੇਣ ਡਿਆ ਵਾ।
ਕਾਰਵਾਈ ਚਾਹੀਦੀ ਹੈ।
ਸਰ, ਮਾਈਕ ਥੱਲੇ ਕਰ ਰਹੇ।
ਪੈਸੇ ਖਾਧੇ ਕੋਈ ਪਰਚਾ ਅੱਗੇ ਕਰੋ। ਇਹਨਾਂ ਨੇ ਪੈਸੇ ਖਾਧੇ ਆ।
ਪੈਸੇ ਖਾਧੇ, ਇਹਨਾਂ ਨੂੰ ਪ੍ਰੈਸ਼ਰ
ਇਹਨਾਂ ਨੇ ਪੈਸੇ ਖਾਧੇ ਨੇ, ਇਹਨਾਂ ਨੂੰ ਪੈਸੇ ਚੜ੍ਹਿਆ।
ਅਸੀਂ ਪਰਚਾ ਕਰਾਉਣਾ ਹੈ, ਅਸੀਂ ਮੁੰਡਾ ਹਾਈਵੇ ਤੇ ਰੱਖਾਂਗੇ ਸਵੇਰੇ। ਅਸੀਂ ਹਾਈਵੇ ਤੇ ਲੈ ਕੇ ਜਾਵਾਂਗੇ।
ਸਾਰਿਆਂ ਨੂੰ ਬੁਲਾਉਣਾ, ਟੈਨਸ਼ਨ ਨਾ ਲਓ ਤੁਸੀਂ, ਜਿਹੜਾ ਮਰਜ਼ੀ ਤੇਰਾ ਹੈਗਾ ਨਾ, ਮੈਂ ਸਾਰਿਆਂ ਨੂੰ।
ਬਟਾਲਾ ਦੇ ਸੇਖੜੀਆਂ ਮਹੱਲੇ ਦੇ ਰਹਿਣ ਵਾਲੇ ਸੌਰਵ ਵੋਰਾ ਨਾਂ ਦੇ ਨੌਜਵਾਨ ਦਾ ਕੁਝ ਦਿਨ ਪਹਿਲਾਂ ਹੋਇਆ ਸੀ ਝਗੜਾ ਤੇ ਗੰਭੀਰ ਜ਼ਖਮੀ ਹੋਣ ਦੌਰਾਨ ਇਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਸੀ, ਜਿੱਥੇ ਅੱਜ ਇਸ ਦੀ ਮੌਤ ਹੋ ਗਈ। ਇਸ ਦੀ ਮ੍ਰਿਤਕ ਦੇਹ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਲਿਆਂਦੀ ਗਈ। ਮਿਲੀ ਜਾਣਕਾਰੀ ਅਨੁਸਾਰ ਇਸ ਨੌਜਵਾਨ ਦਾ ਜਨਮ ਦਿਨ ਸੀ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ 13 ਅਗਸਤ ਨੂੰ ਜਦੋਂ ਸਾਡਾ ਲੜਕਾ ਆਪਣੇ ਕੰਮ ਤੋਂ ਵਾਪਸ ਆਇਆ ਤੇ ਕੁਝ ਲੋਕਾਂ ਨੇ ਉਸ ਦੇ ਨਾਲ ਲੜਾਈ ਝਗੜਾ ਕੀਤਾ, ਜਿਸ ਦੌਰਾਨ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਪਹਿਲਾਂ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਉੱਥੇ ਕੁਝ ਦਿਨ ਇਲਾਜ ਚੱਲ ਰਿਹਾ, ਪਰ ਅੱਜ ਉਸ ਦੀ ਮੌਤ ਹੋ ਗਈ। ਹਸਪਤਾਲ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਜੋ ਬਿਆਨ ਲਿਖਾਣਗੇ ਉਸ ਤੇ ਕਰਨਗੇ ਕਾਰਵਾਈ। ਜਦੋਂ ਇਹਨਾਂ ਦੀ ਲੜਾਈ ਹੋਈ ਤੇ ਦੋਵੇਂ ਧਿਰਾਂ ਦੇ ਲੋਕੀ ਹਸਪਤਾਲ ਦਾਖਲ ਸਨ, ਉਦੋਂ ਇਹਨਾਂ ਦੇ ਰਾਜੀਨਾਮੇ ਦੀ ਵੀ ਗੱਲ ਚੱਲ ਰਹੀ ਸੀ, ਪਰ ਅੱਜ ਇਸ ਨੌਜਵਾਨ ਦੀ ਮੌਤ ਹੋ ਗਈ। ਇਸ ਦੇ ਪਰਿਵਾਰਕ ਮੈਂਬਰ ਬਿਆਨ ਲਿਖਵਾਉਣਗੇ, ਉਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਨਹੀਂ ਜੀ, ਕਾਰਵਾਈ ਦਾ ਹੀ ਕਰਨ ਲਿਖਾਇਆ ਸੀ।
ਉਹ ਤਾਂ ਲਿਖੀ ਹੈ ਨਾ ਉਹਨੇ, ਮੈਂ
ਸਰ ਦੇ ਸਾਹਮਣੇ ਗਿਆ, ਸਰ ਦੇ ਸਾਹਮਣੇ ਗਿਆ।
ਮੈਂ ਉਹਨੂੰ ਬੁਲਾਇਆ, ਬੁਲਾ ਲਿਆ ਬਲਵਿੰਦਰ ਨੂੰ, ਤਾਂ ਕਰਕੇ ਉਹਨੇ ਤੁਹਾਂ ਬਿਆਨ ਲਿਖਾਇਆ ਤੇ ਉਹਨੇ
ਨਾ ਜੀ ਨਾ, ਸਾਡੇ ਕੋਲ ਫੋਟੋ ਵੀ ਹੈਗੀ ਆ, ਮੈਂ
ਚਲੋ ਠੀਕ ਹੈ, ਵੇਖ ਲੈਂਦੇ ਆ।
ਉਹ ਸਾਡੇ ਸੱਟਾਂ ਮਾਰਤੀਆਂ ਸਿਰ 'ਚ ਤੇ
ਅਸੀਂ ਕਾਰਵਾਈ ਨਹੀਂ ਕਰਾਉਣੀ।
ਆਂਹਦਾ ਵੀ ਅਜੇ ਨਹੀਂ ਕਰਾਉਣੀ, ਉਹ ਬਲਵਿੰਦਰ ਨੂੰ ਪੁੱਛਿਆ ਵਾ।
ਮਤਲਬ ਹੀ ਨਹੀਂ ਜਦੋਂ ਉਹ ਧਮਕੀਆਂ ਤੁਹਾਡੇ ਬਿਆਨ ਹੋਏ ਸੀ।
ਚਲੋ ਆਪਾਂ ਖੁਦ ਵੇਖ ਲੈਂਦੇ ਜਿਹੜੀ ਹੈਗੀ ਗੱਲ ਆ। ਇਹ ਮਾਂ ਦਾ
ਕਾਰਵਾਈ ਨਹੀਂ ਕਰਾਉਣੀ ਕਹਿੰਦੇ।
ਆਪਣੇ ਜਿਹੜੀ ਬਲਵਿੰਦਰ ਆ ਤਾਂ ਮੈਂ ਬਿਆਨ ਲਿਖਿਆ ਵੀ 100 ਰੁਪਏ ਦਾ ਵੀ ਅਜੇ ਸਾਡਾ ਕੋਈ ਰਾਜੀਨਾਮਾ ਚੱਲਦਾ, ਅਸੀਂ ਕਾਰਵਾਈ ਨਹੀਂ ਕਰਾਉਣੀ।
ਸਾਡਾ ਕੋਈ ਰਾਜੀਨਾਮਾ ਚੱਲਦਾ ਹੀ ਨਹੀਂ ਸੀ। ਸਾਡਾ ਰਾਜੀਨਾਮਾ ਨਹੀਂ ਸੀ ਚੱਲਦਾ, ਸਾਡਾ ਕੋਈ ਰਾਜੀਨਾਮਾ ਨਹੀਂ ਸੀ ਚੱਲਦਾ। ਉਹ ਜਿਹੜਾ ਇੰਸਪੈਕਟਰ ਆਇਆ ਸੀ, ਉਹਦੀ ਬਾਂਹ ਦੀ ਰਿਪੋਰਟ ਮੈਂ ਵਿਖਾਣੀ ਆ। ਉਹ ਆ ਕੇ ਇੰਨੀ ਗੱਲ ਕਹਿ ਗਿਆ, ਇੱਕ ਪਲਸਤਰ ਲਵਾ ਲਓ ਬਸ, ਜਦ ਕਿ ਉਹਦੇ ਹੱਥ ਦੀ ਵੀ ਹੱਡੀ ਟੁੱਟੀ ਸੀ, ਬਾਂਹ ਦੀ ਵੀ ਹੱਡੀ ਟੁੱਟੀ ਸੀ। ਇੱਥੋਂ ਤੱਕ ਕਹਿ ਕੇ ਗਿਆ। ਡਾਕਟਰ ਸਾਹਿਬ ਨੇ ਕਿਹਾ ਅੰਮ੍ਰਿਤਸਰ ਰੈਫਰ ਕਰਨਾ, ਉਹਦੀ ਹੱਡੀ ਟੁੱਟੀ ਆ, ਪਲੇਟ ਪੈਣੀ ਆ।
ਉਹਨਾਂ ਨੂੰ ਕਾਰਵਾਈ ਕਰੋ।
ਬੱਚਾ ਲੈ ਕੇ ਥਾਣੇ ਗਈ ਆ, ਕਿਸੇ ਐਸਐਚਓ ਨੇ ਸੁਣਵਾਈ ਨਹੀਂ ਕੀਤੀ ਸਾਡੀ। ਜੇ ਸਾਡੇ ਲੋਕਾਂ ਦੀ ਪੁਲਿਸ ਨਹੀਂ ਤੇ ਕਿੱਦਾਂ ਦੀ ਬੈਠੀ ਹੈ? ਸਾਨੂੰ ਵੀ ਸਾਨੂੰ ਸਾਰੇ ਚਾਹੀਦੇ ਕੈਦ ਚ, ਉਹਨਾਂ ਨੂੰ ਇੱਦਾਂ ਹੀ ਮੌਤ ਹੋਏ।
ਅਸੀਂ ਸੇਖੜੀਆਂ ਮਹੱਲੇ ਦੇ ਰਹਿਣ ਵਾਲੇ ਆ। ਮੇਰਾ ਨਾਮ ਕਿਰਨ ਆ, ਮੈਂ ਵੋਰਾ ਪਰਿਵਾਰ ਦੀ ਨੂੰਹ ਆ। ਇਹ ਮੇਰਾ ਦੇਵਰ ਆ ਤੇ ਮੇਰਾ ਭਰਾ ਵਾ। ਰੱਖੜੀ ਤੇ ਮੇਰਾ ਭਰਾ ਖੋਹ ਲਿਆ। ਇਹਦਾ ਨਾਮ ਸੌਰਵ ਆ। ਸਾਡਾ ਵੀਰ ਖੋਹ ਲਿਆ ਰੱਖੜੀ ਤੇ। ਇਹਦੀ ਉਮਰ 32 ਸਾਲ ਸੀ, ਇਹਦੀ ਉਮਰ 32 ਸਾਲ ਸੀ। ਕੁਵਾਰਾ ਮੁੰਡਾ ਸੀਗਾ, 4 ਮਹੀਨੇ ਹੋਏ ਫਾਦਰ ਦੀ ਡੈਥ ਨੂੰ। ਦੁਕਾਨ ਤੇ ਜਾਂਦਾ ਸੀ, ਸਾਬੀ ਦੀ ਦੁਕਾਨ ਤੇ ਕੰਮ ਕਰਦਾ ਸੀ। ਮਾਲਕ ਛੱਡ ਕੇ ਗਿਆ ਇਹਨੂੰ 13 ਤਰੀਕ ਨੂੰ ਗਲੀ ਦੇ ਮੋੜ ਤੇ। ਘਰ ਆ ਕੇ ਕਹਿੰਦਾ, "ਮੰਮੀ, ਕੀ ਬਣਾਇਆ?" ਮੰਮੀ ਕਹਿੰਦੀ, "ਦਾਲ ਬਣਾਈ ਆ।" ਕਹਿੰਦਾ, "ਮੈਂ ਪਕੌੜੇ ਲਿਆਨਾ ਬੰਟੀ ਦੀ ਦੁਕਾਨ ਤੋਂ।" ਪਕੌੜੇ ਲੈਣ ਗਿਆ, ਉੱਥੇ ਹੀ ਮਾਰ ਗਏ, ਮਾਰ ਗਏ। ਸਾਨੂੰ ਤੇ ਬਾਜ਼ਾਰ ਚੋਂ ਫੋਨ ਆਇਆ, ਭਰਾ ਉਹਦਾ ਚਿੰਤਪੁਰਨੀ ਗਿਆ ਸੀਗਾ। ਸਾਨੂੰ ਉੱਥੋਂ ਫੋਨ ਆਇਆ, ਇਹਨੂੰ ਸੱਟਾਂ ਮਾਰ ਗਏ ਸੀਗੇ, ਸਿਰ ਪਾਟਾ ਕੋਈ ਨਹੀਂ। ਮੰਮੀ ਜਾ ਕੇ ਟਾਂਕੇ ਲਵਾ ਲਿਆਂਦੀ, ਕਿਸੇ ਦੀ ਸ਼ਰਾਰਤ ਆ। ਜਦੋਂ ਅਸੀਂ ਗਏ, ਮੁੰਡਾ ਮਰਨੇ ਰੂਹ ਆਇਆ ਦਾ ਸੀ। ਸਿਵਲ ਹਸਪਤਾਲ ਲਿਆਇਆ, ਉਹਦੇ ਟਾਂਕੇ ਟੂੰਕੇ ਲਾ ਕੇ ਉਹਨੂੰ ਫਸਟ ਏਡ ਦਿੱਤਾ ਗਿਆ, ਉਹਨੂੰ ਫਸਟ ਏਡ ਦਿੱਤਾ ਗਿਆ। ਅਗਲੇ ਦਿਨ 14 ਤਰੀਕ ਨੂੰ ਇੱਥੇ ਆ ਕੇ, ਮੇਰੀ ਮਾਂ ਇਕੱਲੀ ਸੀ, ਮੇਰਾ ਬੱਚਾ ਵਾ 1.5 ਸਾਲ ਦਾ, ਮੈਂ ਘਰ ਸੀ, ਉਹਨੂੰ ਲੈ ਕੇ ਇਹਨੂੰ ਇੱਥੇ ਐਮਰਜੈਂਸੀ ਦੇ ਅੱਗੇ ਧਮਕਾ ਕੇ ਗਏ, ਗਾਰਡ ਦੇ ਸਾਹਮਣੇ, "ਤੇਰਾ ਮੁੰਡਾ ਬੈੱਡ ਤੋਂ ਚੁੱਕ ਕੇ ਲੈ ਜਾਵਾਂਗੇ ਫਿਰ ਜੇ ਸਾਡੀ ਦਰਖਾਸਤ ਦਿੱਤੀ ਤੇ।" ਸਾਨੂੰ ਖਤਰਾ ਹੀ ਖਤਰਾ ਸੀ ਕਿਹਾ ਸੀ।
ਫੇਰ ਮਾਰਾਂਗੇ।
ਸੰਨੀ ਡਾਂਗ ਕਪੂਰੀ ਗੇਟ ਦਾ, ਸੰਨੀ ਖੋਸਲਾ, ਤਿਲਕੇ ਭਲਵਾਨ ਦਾ ਮੁੰਡਾ।
ਸੰਨੀ ਖੋਸਲਾ। ਅਮਰ ਖੋਸਲਾ।
ਅਮਰ ਖੋਸਲਾ, ਰਮਨ ਹਵਾਈ, ਜਿਹਨੂੰ ਹਵਾ ਕਹਿੰਦੇ ਕਿ ਹਵਾਈ ਕਹਿੰਦੇ ਆ, ਰਮਨ ਦਾ ਭਰਾ, ਨਾਲ ਗੋਲਾ, ਬਾਨੂ ਆ ਨਾਮ ਨੇ।
ਰਮਨ ਦਾ ਭਰਾ ਵੀ।
ਅਸੀਂ ਜਾ ਕੇ ਐਸਐਚਓ ਨੂੰ, ਦੋਵੇਂ ਜਨਾਨੀਆਂ ਬੱਚਾ ਲੈ ਕੇ ਗਈਆਂ, ਦਰਖਾਸਤ ਦਿੱਤੀ ਦੋਵਾਂ ਜਨਾਨੀਆਂ ਨੇ ਜਾ ਕੇ, ਸਾਡੀ ਜ਼ਿੰਦਗੀ ਸੇਫ ਨਹੀਂ ਹੋ, ਸਾਨੂੰ ਉਹਨਾਂ ਨੇ ਖਤਰਾ ਹੈ ਤੇ ਗਾਰਡ ਸਾਹਮਣੇ ਸਾਨੂੰ ਧਮਕੀ ਦੇ ਗਏ। ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਦੋ ਜਣਿਆਂ ਨੇ।
ਕਾਰਨ ਕੋਈ ਨਹੀਂ, ਮੁੰਡਾ ਦੁਕਾਨ ਤੋਂ ਆਇਆ, 4 ਮਹੀਨੇ ਹੋ ਗਏ ਦੁਕਾਨ ਤੇ। ਕਾਰਨ ਇਹ ਮੁੰਡਾ ਨਸ਼ਾ ਨਹੀਂ ਕਰਦਾ ਜੀ ਹੁਣ, ਮੁੰਡਾ ਉਹਨਾਂ ਕੋਲ ਨਸ਼ਾ ਨਹੀਂ ਲੈਣ ਜਾਂਦਾ ਜੀ ਹੁਣ। ਕਾਰਨ ਇਹ ਸੀ ਪਹਿਲਾਂ ਉਹਦਾ ਫੋਨ ਖੋਹਿਆ, ਉਹਨੇ ਫੋਨ ਨਹੀਂ ਦਿੱਤਾ।
ਉਹਦਾ ਫੋਨ ਖੋਹਣ ਪਏ ਆ।
ਦੇਖੋ ਉਹਦਾ ਫੋਨ ਤੋੜਤਾ ਆ, ਦੇਖੋ ਉਹਦਾ ਫੋਨ, ਉਹਦਾ ਫੋਨ ਦੀ ਡਿਸਪਲੇ ਤੋੜੀ ਇਹਨਾਂ ਨੇ ਖੋਹਣ ਦੀ। ਉਹਨੇ ਦਵਾ ਦਵ ਆਪਣੀ ਪੈਂਟ ਦੇ ਵਿੱਚੋਂ ਦੀ ਲੰਘਾ ਲਿਆ।
ਦੋ ਜਣਿਆਂ ਨੇ ਬਾਹਾਂ ਫੜ ਕੇ ਐ ਕਰਕੇ ਬਾਹਾਂ ਫੜੀਆਂ ਦੋ ਜਣਿਆਂ ਨੇ, ਸਿਰ ਤੇ ਡਾਂਗਾਂ ਮਾਰੀਆਂ, ਸਿਰ ਫ੍ਰੈਕਚਰ ਕੀਤਾ, ਬਾਂਹ ਤੋੜੀ ਦੋ ਜਗ੍ਹਾ ਤੋਂ।
ਦੋ ਨੇ ਬਾਹਾਂ ਫੜ ਕੇ ਉਹਦੀਆਂ ਤੇ ਟਾਂਕੇ। ਹੱਥ ਟੁੱਟਾ ਦਾ ਵਾ।
ਇੰਨੀ ਬਦਮਾਸ਼ੀ, ਗੁੰਡਾਗਰਦੀ ਉੱਥੇ।
ਪੂਰੀ
ਪਕੌੜਿਆਂ ਵਾਲੀ ਦੁਕਾਨ ਦੇ ਅੰਦਰੋਂ ਕੱਢ ਕੇ ਲੱਕੜਾਂ ਸਿਰ 'ਚ ਮਾਰੀਆਂ, ਕੋਈ ਛੁਡਾਉਣ ਵਾਲਾ ਨਹੀਂ ਉੱਥੇ।
ਲੱਕੜਾਂ ਕੱਢ ਕੇ ਮਾਰੀਆਂ। ਛੁਡਾਉਣ ਵਾਲਾ ਨਹੀਂ, ਬਾਜ਼ਾਰ ਚੋਂ ਜੰਮਿਆ।
ਮੈਂ ਚਿੰਤਪੁਰਨੀ ਤੁਰ ਕਿੱਦਣ ਦੀ ਗੱਲ ਵਾ?
ਇਹ 13 ਤਰੀਕ ਦੀ ਗੱਲ ਆ, ਮੰਗਲਵਾਰ ਦੀ ਰਾਤ ਦੀ ਗੱਲ ਆ।
ਉਸ ਅਗਲੇ ਦਿਨ ਮੰਮੀ ਨੂੰ ਧਮਕੀ ਦੇ
9:30 ਵਜੇ ਧਮਕੀ ਦੇ ਗਏ। ਕੱਲ੍ਹ ਸਾਨੂੰ ਫੋਨ ਕਰਾਇਆ ਕਿਸੇ ਕੋਲੋਂ, ਰਾਜੀਨਾਮਾ ਕਰ ਲਓ 10,000 ਲੈ ਕੇ, ਨਹੀਂ ਤੇ ਮੈਂ ਭਗੌੜਾ ਹੋ ਕੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ ਦਾਂਗਾ।
ਕੰਪਲੇਨ ਕੀਤੀ ਐਸਐਚਓ ਨੂੰ ਅਸੀਂ ਕੀਤੀ, ਸਾਡਾ ਮੁੰਡਾ ਮਾਰ ਕੇ ਗਏ ਆ ਤੇ ਸਾਡੀ ਮਾਂ ਨੂੰ ਵੀ ਧਮਕੀ ਦੇ ਕੇ ਗਏ, ਐਮਆਰ ਕੱਟੀ ਇੱਥੋਂ, ਸਭ ਕੁਝ ਹੋਇਆ। ਅਜੇ ਤੱਕ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਸਾਡਾ ਐਸਐਚਓ ਸਿਟੀ ਦਾ ਬਲਵਿੰਦਰ ਸਿੰਘ ਐਸਐਚਓ, ਮੈਂ ਫੋਨ ਤੇ ਵੀ ਫੋਨ ਕੀਤੇ। ਮੈਂ ਫਿਰ ਇੱਥੇ ਜਦੋਂ ਬਿਆਨ ਲੈਣ ਆਇਆ ਪੁਲਿਸ ਵਾਲਾ, ਕੀ ਕਹਿੰਦਾ ਸੁਣੋ, ਹੱਡੀ ਟੁੱਟੀ, ਕਹਿੰਦਾ ਪਲਸਤਰ ਲਵਾ ਲਾ, ਪੈਸੇ ਖਾਦੇ ਆ। ਇਹ ਤੇ ਮੈਨੂੰ ਲੱਗਦਾ ਨੇਤਾ ਦੇ ਹੱਥ ਨੇ ਕਿਸੇ ਦੇ ਉਹਨਾਂ ਪਿੱਛੇ ਜਿਹੜੇ ਬਚਾਈ ਜਾਂਦੇ ਨੇ ਉਹਨਾਂ ਨੂੰ। ਇਹ ਕਿੰਨਿਆਂ ਦੇ ਪੁੱਤ ਮਾਰਨੇ ਨੇ ਉਹਨਾਂ ਨੇ, ਕਈਆਂ ਦੇ ਪੁੱਤ ਉੱਥੇ ਸਿਰ ਪਾੜ ਪਾੜ ਕੇ ਸੁੱਟਦੇ ਨੇ। ਕਹਿੰਦਾ ਸਾਰਾ ਟੱਬਰ ਖਤਮ ਕਰ ਫੇਰ ਮਾਰਾਂਗੇ ਤੁਹਾਨੂੰ, ਅਸੀਂ ਸੇਫ ਨਹੀਂ ਹੈਗੇ।
ਫੇਰ ਮਾਰਾਂਗੇ ਵਾਲਾ ਮੈਂ ਕੀ
ਕੀ ਕਰੇਗਾ, ਕੀ ਕਰੇਗਾ ਕੱਲਾ ਬੰਦਾ, ਕੀ ਕਰੇਗਾ? ਅਸੀਂ ਤੇ ਮਰ ਗਏ ਜੇ।
16 ਤਰੀਕ ਨੂੰ ਬਲਵਿੰਦਰ ਸਿੰਘ ਦੇ ਬਿਆਨ ਲਿਖਾਇਆ ਸੀ ਤੇ ਅਜੇ ਸਾਡਾ ਦੋਵਾਂ ਤਰ੍ਹਾਂ ਦਾ ਰਾਜੀਨਾਮਾ ਹੁੰਦਾ, ਇਹ ਇੱਕ ਕਾਰਵਾਈ ਨਹੀਂ ਕਰਨੀ। ਉਹਨੇ ਰਪਟ ਪਾਤੀ, ਇਹਨਾਂ ਨੂੰ ਫਿਰ ਰੈਫਰ ਕਰਤਾ ਉੱਥੇ ਅੰਮ੍ਰਿਤਸਰ ਦਾ ਗੁਰੂ ਨਾਨਕ ਹਸਪਤਾਲ, ਤੇ ਉੱਥੇ ਹੁਣ ਫਿਰ ਡਾਕਟਰ ਸੀਗਾ ਹੜਤਾਲ ਕਰਕੇ ਇਹਨਾਂ ਦਾ ਕੋਈ ਇਲਾਜ ਨਹੀਂ ਟ੍ਰੀਟਮੈਂਟ ਹੋਇਆ ਤੇ ਇਹਦੀ ਅੱਜ ਡੈਥ ਹੋ ਗਈ ਇੱਥੇ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਬੰਦੇ ਨਸ਼ੇ ਦੇ ਸੁਦਾਗਰ ਸੀ ਤੇ ਇਹਨੂੰ ਨਸ਼ੇ ਦੇ ਵਿੱਚ ਧੱਕਣਾ ਚਾਹੁੰਦੇ ਸੀ। ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਮੈਂ ਕਰ ਲਈ ਤਸਦੀਕ ਕਰ ਲੈਂਦੇ, ਵੇਖ ਲੈਂਦੇ।
ਪਹਿਲਾਂ ਪਰਚੇ ਨੇ ਉਹ ਡਿਫਾਲਟਰ।
ਆ ਪਰਚੇ ਹੋਏ ਫਿਰ ਕੀ ਪਰਚਾ
ਕਾਰਵਾਈ ਕਿਉਂ ਨਹੀਂ ਹੋਈ? ਕੀ ਕਾਰਨ ਸੀ?
ਇਹਦੇ ਵਿੱਚ ਮੇਰੀ ਗੱਲ ਸੁਣ, ਮੈਨੂੰ ਤਾਂ ਅੱਜ ਹੁਣੇ ਪਤਾ ਲੱਗਾ, ਮੈਂ ਆ ਕੇ ਲੱਗਾ ਬਿਆਨ ਲੱਗੇ ਪਰਚਾ ਜੋ ਬਣਦੀ ਕਾਰਵਾਈ।
ਦੇਖੋ ਜੀ, ਤਰੀਕ ਦਾ ਹੋਇਆ ਦਾ ਮੁੰਡੇ ਦਾ ਐਕਸੀਡੈਂਟ, ਜਿੱਦਾਂ ਮਰਜ਼ੀ ਲਾ ਲਓ, ਤੇ ਅੱਜ ਕਿੰਨੀ ਤਰੀਕ ਹੋ ਗਈ ਆ?
ਜਿਹੜੇ ਜਿਹੜੇ ਦੇ ਨਾਲ ਆਏ ਆ। ਬਿਆਨ ਲਿਖ ਕੇ ਉਹਨੇ ਦੇ
ਹਜੇ ਤੱਕ ਬੰਦਾ ਨਹੀਂ ਕੋਈ ਚੁੱਕਿਆ ਗਿਆ।
ਦੂਜੀ ਗੱਲ ਸੁਣੋ, ਇੱਕ ਕੁੜੀ ਪਿੱਛੇ
ਭੈਣ ਜੀ, ਇਹਨਾਂ ਦਾ ਆਰੋਪ ਆ ਕਿ ਤੁਸੀਂ ਕਾਰਵਾਈ ਨਹੀਂ ਕੀਤੀ, ਕੀ ਕਾਰਨ ਆ?
ਵੇਖੋ ਜੀ, ਜੋ ਮੈਨੂੰ ਐਮਐਲਆਰ ਮਿਲੀ, ਮੈਂ ਡਾਕਟਰ ਸਾਹਿਬ ਕੋ ਆਇਆ। ਡਾਕਟਰ ਸਾਹਿਬ ਨੇ ਕਿਹਾ ਕਿ ਮੁੰਡਾ ਬਿਆਨ ਦੇਣ ਦੇ ਫਿੱਟ ਵਾ। ਮੈਂ ਇਹਦੇ ਬਿਆਨ ਲਿਖੇ। ਮੈਂ ਕਿਹਾ ਡਾਕਟਰ ਸਾਹਿਬ ਕਹਿੰਦੇ ਬਿਆਨ ਦੇਣ ਦੇ ਫਿੱਟ ਆ ਤੇ ਬਿਆਨ ਲਿਖਾਓ ਆਣ ਕੇ। ਉਹ ਕਹਿੰਦਾ ਕਿ ਮੇਰੀ ਹਾਲੇ ਜਿਹੜੀ ਐਮਐਲਆਰ ਆ ਨਾ, ਉੱਤੇ ਐਕਸਰੇ ਰਿਪੋਰਟ ਨਹੀਂ ਮੈਨੂੰ ਮਿਲੀ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜਾ ਕੇ, ਤੁਹਾਨੂੰ ਨਹੀਂ ਐਕਸਰੇ ਰਿਪੋਰਟ ਮਿਲੀ। ਤੇ ਮੇਰੇ ਨਾਲ ਆਇਆ ਮੁੰਡਾ ਬੈੱਡ ਦੇ ਉੱਤੋਂ। ਡਾਕਟਰ ਸਾਹਿਬ ਨੇ ਆਪ ਗੱਲ ਕੀਤੀ ਆਣ ਕੇ ਕਿ ਮੇਰੀ ਐਕਸਰੇ ਰਿਪੋਰਟ ਦਿਓ। ਡਾਕਟਰ ਸਾਹਿਬ ਕਹਿੰਦੇ ਮੈਂ ਨਹੀਂ ਬਣਦੀ, ਦੂਜੇ ਡਾਕਟਰ ਹੱਡੀਆਂ ਵਾਲੇ ਨੂੰ ਦੇਣੀ ਆ, ਇਹ ਡਾਕਟਰ ਸਾਹਿਬ ਰਿਪੋਰਟ ਦੇਣਗੇ ਤੇ ਜੋ ਤੁਹਾਡਾ ਬਣਦਾ ਉਹ ਉਸੇ ਤੁਹਾਨੂੰ ਰਿਪੋਰਟ ਦੇ ਦਾਂਗੇ। ਫਿਰ ਮੈਨੂੰ ਆਪਣਾ ਨੰਬਰ ਦੇ ਕੇ ਗਿਆ। ਡਾਕਟਰ ਸਾਹਿਬ ਕਹਿੰਦੇ ਕਿ ਇਹਦਾ ਜੋ ਵੀ ਬਣਦਾ ਤੁਸੀਂ ਰਿਪੋਰਟ ਦੇਣਗੇ। ਮੈਂ ਆਪਣਾ ਨੰਬਰ ਦੇ ਗਿਆ, ਮੈਂ ਜੋ ਵੀ ਤੁਸੀਂ ਕਾਰਵਾਈ ਕਰਾਉਣੀ ਮੈਨੂੰ ਕਰਾ ਦਿਓ। ਮੁੰਡੇ ਨੇ ਆਪ ਮੇਰੇ ਬਿਆਨ ਲਿਖਾਏ ਸੀ।
ਸਰ, ਮੁੰਡਾ ਮਾਰਨ ਤੇ
ਬੀਬੀ, ਫਿਰ ਗੱਲ ਕਰ ਲਓ, ਮੇਰੀ ਗੱਲ ਸੁਣੋ।
ਅੱਛਾ।
ਮੈਂ ਵੇਖੋ।
ਇਹ ਵੀ ਆਰੋਪ ਆ ਕਿ ਉਹਨੂੰ ਧਮਕੀਆਂ ਮਾਰਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ, ਜਿਹੜੇ ਸਬੰਧ ਵਿੱਚ ਪੁਲਿਸ ਨੂੰ ਦੱਸਿਆ ਗਿਆ।
ਵੇਖੋ, ਦੋਵਾਂ ਤਰ੍ਹਾਂ ਦੇ, ਵੇਖੋ, ਦੋਵਾਂ ਤਰ੍ਹਾਂ ਦੇ ਬੰਦੇ, ਦੋ ਬੰਦੇ ਦਾਖਲ ਸੀ ਤੇ ਇੱਕ ਪਾਰਟੀ ਉਹਨਾਂ ਦਾ ਦਾਖਲ ਸੀ, ਇੱਕ ਇਹਨਾਂ ਦਾ ਮੁੰਡਾ ਦਾਖਲ ਸੀ। ਯਾਰ ਮੇਰੀ ਗੱਲ।
ਹਾਂਜੀ।
ਦੋਵਾਂ ਪਾਰਟੀਆਂ ਦੇ ਬੰਦੇ ਦਾਖਲ, ਦੋਵਾਂ ਬੰਦਿਆਂ ਦੇ ਆਪਣੇ ਆਣ ਕੇ ਬਿਆਨ ਲਿਖੇ ਆ। ਇਹਨਾਂ ਨੇ ਵੀ ਕਿਹਾ ਕਿ ਸਾਡਾ ਕੰਪਰੋਮਾਈਜ਼ ਹੋ ਰਿਹਾ, ਉਹਨਾਂ ਵੀ ਕਿਹਾ ਸਾਡਾ ਕੰਪਰੋਮਾਈਜ਼ ਹੋ ਰਿਹਾ। ਮੈਂ ਜਾ ਕੇ ਰੋਜ਼ਨਾਮੇ 'ਚ ਸਾਨੂੰ ਰਪਟ ਲਿਖ ਦਿੱਤੀ ਆ। ਇਹਨਾਂ ਨੂੰ ਫੋਨ ਨੰਬਰ ਦਿੱਤਾ, ਜੇ ਤੁਹਾਡਾ ਨਹੀਂ ਕੋਈ ਗੱਲ ਬਣਦੀ ਤੇ ਮੈਨੂੰ ਫੋਨ ਵਾਪਸ ਕਰੋ, ਜਾਂ ਮੈਂ ਤੁਹਾਡੇ ਕੋਲ ਆਪ ਆਵਾਂਗਾ ਤੇ ਜਿੱਥੇ ਤੁਹਾਡਾ ਮੁੰਡਾ ਦਾਖਲ ਡਾਕਟਰ ਰੈਫਰ ਕਰਦੇ ਉੱਥੇ ਮੈਂ ਆ ਜਾਊਂਗਾ ਤੇ ਮੈਨੂੰ ਬਿਆਨ ਲਿਖਾ ਦਿਓ, ਜੋ ਤੁਹਾਡੀ ਕਾਰਵਾਈ ਕਰਾਉਣੀ ਕਰਾ ਲਿਓ। ਮੈਂ ਤੇ ਆਹ ਲਿਖਿਆ।
ਕੀ ਕਰ ਰਹੇ ਹੋ? ਗਈਆਂ, ਪੁਲਿਸ ਨੂੰ ਦੱਸਿਆ ਗਿਆ, ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਦੇਖੋ, ਦੋਵੇਂ ਪਾਰਟੀਆਂ ਬੰਦੇ ਦਾਖਲ ਸੀ ਇੱਥੇ, ਉਹ ਵੀ ਦਾਖਲ ਸੀ ਮੁੰਡਾ, ਇਹ ਵੀ ਦਾਖਲ ਸੀ ਇਹਨਾਂ ਦਾ ਵੀ। ਤੇ ਜੇਕਰ ਸਾਡੇ ਸਾਹਮਣੇ ਕੋਈ ਆਉਂਦਾ ਤੇ ਮੈਂ ਕਾਰਵਾਈ ਬੰਦ ਕਰ ਦੇਣੀ ਸੀ। ਜੇ ਪਰਚੇ ਤੋਂ ਬਾਹਰ ਹੀ ਕਾਰਵਾਈ ਹੋਣੀ, ਕੱਚਾ ਕੇਸ ਰਜਿਸਟਰ ਹੁੰਦਾ ਜੀ।
ਹੁਣ ਕੀ ਕਾਰਵਾਈ ਕੀਤੀ ਜਾਵੇ?
ਵੇਖੋ ਜੀ, ਹੁਣ ਬਿਆਨ ਲਿਖਾਉਣਗੇ। ਹੁਣ ਸਾਨੂੰ ਹੁਣੇ ਫੋਨ ਗਿਆ ਮਾਤਾ ਜੀ ਦਾ, ਇਹਨਾਂ ਜੀ ਦਾ, ਮੁੰਡੇ ਦੀ ਦਾ, ਕਿ ਮੁੰਡੇ ਡੈਥ ਹੋ ਗਈ।
ਭਰਜਾਈ ਨੇ ਕੀਤਾ, ਮਾਤਾ ਜੀ ਨੇ ਨਹੀਂ ਕੀਤਾ, ਭਰਜਾਈ ਉਹ ਨਾਲ ਜਾ ਕੇ ਦਰਖਾਸਤ ਦੇ ਕੇ।
ਚਲੋ, ਮੈਨੂੰ ਨੀ ਭੈਣ ਜੀ ਪਤਾ, ਲੇਡੀ ਨੇ ਫੋਨ ਕੀਤਾ ਮੈਨੂੰ ਇੱਕ ਨੇ ਕਿ ਮੁੰਡੇ ਡੈਥ ਹੋ ਗਈ ਆ। ਅਸੀਂ ਉਸੇ ਤੁਰੰਤ ਮੁੜ ਕੇ ਹਸਪੀਟਲ ਪਹੁੰਚੇ ਆ ਕਿ ਚੰਗਾ ਭਲਾ ਮੁੰਡਾ, ਕੀ ਹੋ ਗਿਆ ਜਿਹਨੂੰ ਅਚਾਨਕ ਡੈਥ ਹੋ ਗਈ। ਇਹਨੂੰ ਮੁੰਡੇ ਨੂੰ ਰੈਫਰ ਕੀਤਾ ਕਿ ਹਸਪੀਟਲ, ਉਸ ਇਲਾਜ ਸਹੀ ਨਹੀਂ, ਪਤਾ ਕੀ ਹੋਇਆ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਨਹੀਂ ਕਹਿ ਸਕਦਾ।
ਸੋ ਦੇਖ
India Crime News, जुल्म के खिलाफ जंग। आप देख रहे हैं India Crime News.